ਚਲੋ ਗਾਇਸ, ਸਤਿ ਸ਼੍ਰੀ ਅਕਾਲ, ਨਮਸਕਾਰ, ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਅੱਜ ਬੜੇ ਦਿਨਾਂ ਬਾਅਦ ਧੁੱਪ ਨਿਕਲੀ ਆ, ਧੁੱਪੇ ਬੈਠੇ ਹੋਏ ਆ ਸਾਰੇ ਜਾਣੇ। ਤੇ ਤੁਹਾਨੂੰ ਪਤਾ ਹੀ ਆ ਕਿੰਨਾ ਚਿਰ ਹੋ ਗਿਆ ਠੰਡ ਦਾ, ਠੰਡ ਦਾ, ਠੰਡ ਦਾ। ਗਰੰਟੀ ਥੋੜੀ ਆ ਕੱਲ ਵੀ ਧੁੱਪ ਆਊਗੀ।
ਆ ਹੀ ਗਈ ਮ- ਮਾਸੀ।
ਤੇ ਅੱਜ ਧੁੱਪ ਆ, ਇਹਦਾ ਫਾਇਦਾ ਚੱਕਦੇ ਆ। ਤੇ ਅਸੀਂ ਸੋਚਦੇ ਪਏ ਆ ਕਿ ਆਪਾਂ ਪਿੰਨੀਆਂ ਬਣਾਈਏ।
ਜਸਕਰਨ, ਮੇਰਾ ਫੋਨ ਲੈ ਕੇ ਆਈ ਅੰਦਰੋਂ।
ਉਹ ਪਿੰਨੀਆਂ ਨਹੀਂ, ਇਹ ਬੜੇ ਅਲੱਗ ਤਰ੍ਹਾਂ ਦੀਆਂ ਪਿੰਨੀਆਂ ਬਣਨੀਆਂ। ਪਹਿਲਾਂ ਆਪਾਂ ਖੰਡ ਪਾਉਂਦੇ ਹੁੰਦੇ ਸੀ ਨਾ, ਹੁਣ ਆਪਾਂ ਖੰਡ ਦੀ ਥਾਂ ਗੁੜ ਪਾਵਾਂਗੇ। ਤੇ ਇਹਦੇ ਵਿੱਚ ਆਪਾਂ ਖੋਆ ਵੀ ਪਾਵਾਂਗੇ ਇਹਦੇ ਵਿੱਚ। ਬਾਕੀ ਅ, ਅਲਸੀ ਤਾਂ ਹੈਗੀ ਆ, ਹਨਾ?
ਹੁਣ ਮੈਂ ਬਹਿ ਗਈ।
ਬਹਿ ਗਈ ਆ। ਚਲੋ ਗਾਇਸ, ਰੱਜੀ ਨੇ ਪੂਰਾ ਤਿਆਰ ਕੀਤਾ ਨੀਟ ਐਂਡ ਕਲੀਨ।
ਸਮਾਨ ਟੂਰ ਇੱਕ ਲੈ ਕੇ ਆਉਣਾ।
ਹੁਣ ਮੈਂ ਸਮਾਨ ਲੈ ਕੇ ਆਵਾਂ ਅੰਦਰੋਂ। ਦੇਸੀ ਘਿਓ ਪਾਉਣਾ ਆਪਾਂ ਇਹਦੇ ਚ, ਦੂਜਾ ਨਹੀਂ ਪਾਉਣਾ, ਡਾਲਟਾ ਡੂਲਟਾ ਜਿਹੜੇ ਹੁੰਦੇ ਨਾ।
ਰੱਜੀ ਬਾਈ, ਬੋਲੋ ਬੋਲੋ।
ਆ ਗਿਆ। ਆ ਗੁੱਡ ਆਫਟਰਨੂਨ ਗਾਇਸ, ਤੇ ਅੱਜ ਕਾਫੀ ਦਿਨਾਂ ਬਾਅਦ ਧੁੱਪ ਨਿਕਲੀ ਆ ਤੇ ਧੁੱਪ ਦੀ ਖੁਸ਼ੀ ਦੇ ਵਿੱਚ ਅੱਜ ਬਣਾਉਣ ਲੱਗੇ ਆਪਾਂ ਪਿੰਨੀਆਂ। ਪਿੰਨੀਆਂ ਆਪਣੀਆਂ।
ਕਿਉਂ ਆਉਣ ਲੱਗਾ ਦੱਸ ਦੇ, ਕਿਉਂਕਿ ਆਪਾਂ ਕਿਹੜਾ ਡੇਟ ਦੱਸੀ ਕਦੋਂ ਆਉਣਾ ਰਮਨ ਨੇ।
ਗਾਇਸ, ਰਮਨ ਹੁਣੀ ਆਉਣ ਲੱਗੇ ਆ ਤੇ ਥੋੜੇ ਦਿਨ ਹੀ ਰਹਿ ਗਏ ਬਸ।
ਬਸ ਥੋੜੇ ਦਿਨ ਰਹਿ ਗਏ, ਥੋੜੇ ਹੀ।
ਤੁਸੀਂ ਵੀ ਐਕਸਾਈਟਿਡ ਤੇ ਅਸੀਂ ਬਹੁਤ ਐਕਸਾਈਟਿਡ ਆ।
ਤੁਸੀਂ ਕਹਿਣਾ ਆ ਲੈ ਬੀਬੀ ਕਹਿੰਦੀ ਕਾਹਤੋਂ ਦੱਸਿਆ, ਸੜ ਜਾਣਗੇ।
ਕੀ ਬੇਬੇ?
ਕੀ ਬੀਬੀ?
ਵੇਲਾ ਗਏ ਬਜ਼ੁਰਗਾਂ ਨੂੰ ਰੱਜੀ ਹਨਾ ਕਿੰਨਾ ਪਿਆਰ ਹੁੰਦਾ। ਕਾਹ ਤੋਂ ਮਤਲਬ ਨਜ਼ਰ ਨਾ ਲੱਗ ਜੇ।
ਬੀਬੀ ਕੀ ਕਹਿੰਦੀ ਆ?
ਕਾਹ ਤੋਂ ਰੱਜੀ ਤੇ?
ਪਤਾ ਨਹੀਂ, ਇਦਾਂ ਹੀ ਵੀ ਦੱਸੀਦਾ ਨਹੀਂ ਹੁੰਦਾ।
ਆਏ ਹਾਏ।
ਚਲੋ ਛੱਡੋ ਪਰੇ। ਤੇ ਆਪਣੇ ਸਮਾਨ ਵਿੱਚ ਜੋ ਚੀਜ਼ਾਂ ਪੈਣੀਆਂ ਵਾ ਉਹ ਆ ਘਿਓ, ਅਲਸੀ, ਵੇਸਣ, ਬਾਕੀ ਡੱਬ- ਇਹਦਾ ਵਿੱਚ ਪਾਤਾ ਮਗਜ ਆ, ਤੇਲ ਆ ਚਿੱਟੇ, ਤੇ ਆਪਣਾ ਖੋਆ। ਖੋਆ ਇੰਨਾ ਹੀ ਨਹੀਂ, ਆਪਾਂ ਅੱਧਾ ਕਿਲੋ ਖੋਆ ਪਾਉਣਾ ਆਵੇ ਇਹਦੇ ਵਿੱਚ ਵੀ ਲਿਫਾਫੇ 'ਚ, ਤੇ ਗੁੜ। ਬਾਕੀ ਆਪਾਂ ਖੰਡ ਯੂਜ਼ ਨਹੀਂ ਕਰਨੀ, ਗੁੜ। ਤੇ ਹੁਣ ਇਹ ਸਮਾਨ ਸਾਰਾ ਪਾ ਦੇ ਘਿਓ ਵਿੱਚ ਉਹਦੇ। ਸਾਰਾ ਕੁਝ ਤੋਲ ਤੋਲ ਕੇ ਹੈਗਾ ਇਸ ਆਪਣਾ ਇਹਦੇ ਵਿੱਚ, ਇਹਦੇ ਤੇ ਰੱਖ ਰੱਖ ਕੇ ਆਪਾਂ ਸਾਰਾ ਕੁਝ ਤੋਲ ਲਿਆ ਵਾ। ਚੱਲ ਘਿਓ ਵੀ ਆਪਾਂ ਵਧੀਆ ਪਾਉਣ ਲੱਗੇ ਆ।
ਕਿੰਨਾ ਵਾ ਘਿਓ?
ਇਹ ਕਿਲੋ।
ਕਿਲੋ ਘਿਓ ਯੂਜ਼ ਕਰਨ ਲੱਗੇ ਬਈ।
ਹਾਂ।
ਸਭ ਤੋਂ ਬੈਸਟ ਘਿਓ ਆ ਗਾਇਜ਼ ਵਾਲਾ।
ਵਾਓ।
ਨੋ ਆ ਕਿੰਨਾ ਵਧੀਆ ਪਾੜਿਆ।
ਹੋਰ ਰੱਜੀ ਉਹ ਦੂਜਾ ਵੀ ਦੇ ਕਿ ਬਸ
ਹਾਂ,
ਨਹੀਂ ਨਹੀਂ, ਕਿਲੋ ਹੀ ਪਾਉਣਾ ਆਪਾਂ।
ਕਿਲੋ।
ਆ ਕਿਲੋ ਹੀ ਪਾਉਣਾ ਵਾ?
ਹਾਂ,
ਚਲੋ ਬਾਈ ਆ ਜਾਓ।
ਹੈਂ।
ਪੀਸਿਸ ਵਿੱਚ ਕਰ ਲਈ।
ਏਦਾਂ ਨਹੀਂ ਰੋ, ਏਦਾਂ ਨਹੀਂ ਕਰਨਾ ਸੀ ਤੇ
ਕਿਉਂ ਉਦਾਂ ਹੀ ਪਾ ਦੇ ਹਾਂ, ਪੀਸ ਕਿਉਂ ਕਰਨੇ ਆ?
ਮਜ਼ਾ ਆਊਗਾ।
ਮਜ਼ਾ ਤੇ ਨਹੀਂ। ਇਧਰ ਇਹਨੂੰ ਪਤਾ ਹੈ ਨਾ ਮਜ਼ੇ ਲੈਣੇ ਤੇ।
ਏਦਾਂ ਹੀ ਪਾਓ ਹਾਂ, ਵਿੱਚ ਕੀ ਕਰਦੇ?
ਹੋਰ ਪਹਿਲਾਂ ਕੀ ਕ- ਕਰਨਾ?
ਹੈਂ, ਪਹਿਲਾਂ ਇਹਨਾਂ ਨੂੰ ਭੁੰਨ ਕਰ, ਇਹ ਕਰਨ ਲੱਗਾ ਕੰਮ।
ਅੱਛਾ ਇਹ ਕਰਨਾ, ਪਤਾ ਸਾਨੂੰ ਸਾਰਾ।
ਉਹਦੇ ਚ ਕਰਦਾ ਐਵੇਂ ਕਬੋਤੀ।
ਐਵੇਂ ਯਾਰ ਰੱਜੀ ਦਾ ਵੀ ਨਾ ਦਿਮਾਗ ਜਿੱਥੇ ਕਰਦ ਮਾਰਨੀ ਉੱਥੇ ਮਾਰੀ ਨਹੀਂ, ਇੱਧਰ ਮਾਰ।
ਗਾਇਸ, ਬਹੁਤ ਸਵਾਦ ਆ, ਖਾਓਗੇ?
ਮਜ਼ਾ ਆ ਗਿਆ ਬਈ, ਅੱਜ ਸੂਰਜ ਨਿਕਲਿਆ।
ਯੈਸ, ਲੋਕ ਚੱਲਿਆ ਬੋਲ ਦੇ ਆ, ਦੂਸਰਾ ਵੀ ਪਾ ਦੇ।
ਉਸ ਠੀਕ ਹੈ।
ਕਿ ਹੌਲੀ ਹੌਲੀ ਕਰ ਲਈਏ ਇਕੱਠਾ ਹਨਾ ਪਹਿਲਾਂ। ਇਹ ਇਹ ਆਪਾਂ ਮੈਨੂੰ ਲੱਗਦਾ ਇਹ ਤਾਂ ਪੂਰਾ ਹੌਲੀ ਹੌਲੀ ਕਰੀਏ।
ਵੀਰੇ ਹੋਣਾ ਕਿੱਦਾਂ ਕੀਤਾ? ਓਏ ਪਹਿਲਾਂ ਆਟਾ ਭੁੰਨਣਾ ਸੀ।
ਨਹੀਂ, ਆਟਾ ਮੈਨੂੰ ਲੱਗਦਾ ਬੁੰਨਾ ਪਾਇਆ ਹੀ ਨਹੀਂ।
ਹੂੰ।
ਨਹੀਂ ਨਾ ਉਹਨਾਂ ਪਾਇਆ।
ਵੇਖ ਵੀਡੀਓ ਵੇਖ, ਮੈਨੂੰ ਪੁੱਛੀ ਜਾਂਦੀ ਆ।
ਬੋਲ ਦੇ।
ਮੈਂ ਆਟਾ ਜ਼ਿਆਦਾ ਵਧੀਆ ਨੇ।
ਗਾਇਸ, ਸਭ ਤੋਂ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਠੀਕ ਆ? ਇਹ ਬੜੇ ਵੱਖਰੇ ਸਟਾਈਲ ਦੀ ਬਣਨੀ, ਖੋਆ ਇੰਨਾ ਨਹੀਂ ਆ।
ਹਾਂ ਬਾਈ,
ਹੂੰ ਗਾਇਸ, ਭੁੱਜ ਗਿਆ ਵਾ ਆਪਣਾ ਅਹ, ਕੀ ਅਲਸੀ। ਹੁਣ ਇਹਨੂੰ ਕੱਢ ਕੇ ਆਪਾਂ ਪੀਹ ਲੈਣਾ ਇਹਨੂੰ।
ਉਹ ਘੁਮਾ ਦੇ ਉਹਨੂੰ। ਉਹ ਗੈਸ ਘੱਟ ਕਰ ਲਈ ਜਿਸ ਕਾਰਨ ਮੜੀ ਗੈਸ ਘੱਟ ਕਰ ਦੇ, ਜਿਸ ਕਾਰਨ ਗੈਸ ਘੱਟ ਕਰ।
ਗੈਸ ਘੱਟ ਕਰੀ ਭਾਈ। ਕੌਣ?
ਚਲੋ ਗੈਸ ਤੇ ਹੁਣ ਆਪਾਂ ਪਾ ਦਈਏ ਇਹਦੇ ਵਿੱਚ ਵੇਸਣ। ਵੇਸਣ ਆਪਾਂ ਹੋਰ ਪਾ ਦਈਏ। ਕਿੰਨਾ ਪਾ ਦਈਏ ਜਿਸ ਕਾਰਨ? ਸਾਰਾ ਪਾ ਦਈਏ ਫਿਰ ਘਿਓ ਚ ਹੋ ਜਾਊਗਾ ਮਿਕਸ, ਨਹੀਂ ਤੇ ਜੇ ਘਿਓ ਦੀ ਲੋੜ ਪਈ ਫੇਰ ਆਪਾਂ ਪਾ ਦਾਂਗੇ ਹੋਰ, ਹਨਾ?
ਵੇਖ ਲਾ, ਇੰਨਾ ਜ਼ਿਆਦਾ ਕਿਉਂ ਪਾ ਦੇਣ ਲੱਗੇ? ਜਿੰਨੀ ਕੁ ਲੋੜ ਓਨਾ ਕੁ ਪਾ ਲਾ।
ਓਨਾ ਹੀ ਆ ਹੁਣ, ਦੋ ਕਿਲੋ ਉਹ ਆ ਤੇ ਦੋ ਕਿਲੋ ਹੀ ਇਹ ਆ, ਹਨਾ?
ਚਲੋ ਗਾਇਸ, ਉਹਦੇ ਚ ਨਾ ਘਿਓ ਘਟ ਗਿਆ, ਹੋਰ ਪਾਉਣਾ ਪੈਣਾ ਵਾ। ਦੇਖੋ ਇਧਰ ਇਹਨੇ ਵਿੱਚੋਂ ਹੀ ਵੜਤਾ ਫੜ ਕੇ।
Come, come, I am to you. Come here.
ਨਾਪਾ ਹੁਣ ਜ਼ੋਰ ਹੈ ਨਹੀਂ ਏਦਾਂ ਹੋ ਗਿਆ ਹੈ। ਹੂੰ, ਚਲ ਦੋ ਪਾਰਟ ਹੋ ਗਏ। ਹਾਂ, ਜਿਹੜਾ ਪਾਣੀ ਉਹ ਥੱਲੇ ਵਾਲਾ ਰਹਿਣ ਦੇ ਬਸ, ਸਿੱਧਾ ਕਰ ਦੇ ਉਹਨੂੰ। ਚੱਲ ਇਹ ਵਿੱਚ ਪਾ ਦੇ ਕੱਢ ਕੇ। ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ। ਪਾਉਂਦਾ ਹੀ ਨਹੀਂ ਪਿਆ, ਪਾ ਯਾਰ।
ਓਏ ਉਹ ਆ ਮਾੜਾ ਮੋਟਾ ਨਾ।
ਅੱਛਾ, ਲਫਾਫਾ।
ਕਾਗਜ਼ ਜਿਹਾ ਆ ਕੀ?
ਚੱਲ
ਕੀ ਆ?
ਕੁਛ ਨਹੀਂ, ਘਿਓ ਹੀ ਆ। ਇਹ ਕੀ ਆ?
ਆ ਕਿੱਦਾਂ ਦਾ ਉੱਤੇ ਜਿਵੇਂ ਤਰੇਲ ਜੀ ਪਈ ਹੁੰਦੀ।
ਨਹੀਂ, ਕੁਛ ਨਹੀਂ, ਘਿਓ ਹੀ ਆ, ਠੰਡਾ ਹੋਇਆ ਹੋਇਆ ਵਾ।
ਮੈਂ ਕਿਹਾ ਜਿਵੇਂ ਤਰੇਲ ਹੁੰਦੀ ਓਦਾਂ।
ਹਾਂ, ਕਿੰਨਾ ਸਮੂਥ ਬੈਟਰ ਹੋ ਗਿਆ ਹੈ, ਹਨਾ?
ਹੂੰ
ਹਾਂ, ਨੂੰ ਰਲ ਗਿਆ। ਹੁਣ ਹੋਈ ਜਾਂਦਾ ਕਿ ਨਹੀਂ ਪਤਲਾ? ਚਲੋ ਗਾਇਸ, ਆ ਜਿੰਨਾ ਵੀ ਸਮਾਨ ਆ ਸਾਰਾ ਕੁਝ ਲਵਪ੍ਰੀਤ ਕੁੱਟ ਕੇ ਖਾਣ ਲੱਗਾ ਹੁਣ, ਤੇ ਤੇਜ਼ ਤੇਜ਼ ਖਾਊਗਾ, ਚੈਲੰਜ ਲਾਊਗਾ।
ਚਲੋ ਗਾਇਸ, ਹੁਣ ਆਪਣਾ ਨਾ ਦੇਖੋ ਜੋ ਜੋ ਵਿੱਚ ਆਪਾਂ ਪਾਉਣਾ ਵਾ, ਗੁੜ ਹੋ ਗਿਆ, ਬਦਾਮ ਹੋ ਗਏ,
ਹੂੰ ਹੂੰ ਆਏ ਆਏ ਸੌ ਗਈ ਆ ਭਰਾਵਾ ਬਲੈਕ ਅੰਗੂਰਾਂ ਦੀ। ਚੱਲ ਤਿਲ ਸੱਚ ਚਿੱਟੇ,
ਤੇਲ ਤੇਲ ਹੋ ਗਏ ਚਿੱਟੇ, ਤੇ ਖੋਆ ਖੋਆ ਤੇ ਆਪਣਾ ਅਖਰੋਟ।
ਅਖਰੋਟ ਹੋ ਗਏ।
ਇਹ ਸਾਰੀਆਂ ਚੀਜ਼ਾਂ ਵਧੀਆ ਵਾ, ਇੱਕ ਵੀ ਚੀਜ਼ ਆਪਾਂ ਉਵੇਂ ਦੀ ਨਹੀਂ ਪਾਈ। ਜੇ ਹਿਸਾਬ ਨਾਲ ਇਹ ਖਾਈ ਜਾਂਦੇ ਸਾਰੇ ਜਾਣੇ, ਠੀਕ ਆ, ਇੰਨੇ ਕੀ ਰਹਿ ਗਏ ਆ ਤੇ ਆ ਬਾਕੀ ਸਾਰਾ ਕੁਝ ਪੈ ਜਾਊਗਾ।
ਬੇਬੇ ਬਣੂਗੀ ਦਵਾਂਗੇ।
ਬੀਬੀ ਕਹਿੰਦੀ ਮੈਨੂੰ ਵੀ ਦੇ ਦਿਓ ਕਾਜੂ, ਤੁਸੀਂ ਖਾਈ ਜਾਂਦੇ ਹੋ।
ਬੇਬੀ ਦਿੰਨੇ ਆ
ਬੀਬੀ ਪੰਜ ਸੱਤ ਪਿੰਨੀਆਂ ਇਕੱਠੀਆਂ ਹੀ ਦਵਾਂਗੇ ਹੁਣ, ਬਣ ਜਾਣ ਵਾ।
ਇੱਧਰ। ਤੁਹਾਨੂੰ ਪਤਾ ਹੀ ਆ, ਆਪਾਂ ਪਾਉਣਾ ਵਾ ਅਲਸੀ ਆ ਤੇ ਨਾਲ ਵੇਸਣ ਪਾਉਣਾ, ਆਟਾ ਨਹੀਂ ਪਾਉਣਾ।
ਮੈਂ ਭੁੱਜਿਆ ਨਹੀਂ ਲਿਆ ਇੰਨਾ ਟਾਈਮ। ਹਾਂ ਬਾਈ,
ਚਲੋ ਗਾਇਸ, ਤੁਹਾਨੂੰ ਪਤਾ ਹੀ ਆ ਹੁਣ ਅਲਸੀ ਦਾ ਕੀ ਕਰਨਾ ਆਪਾਂ। ਉਹਦਾ ਇੰਨੀ ਇੰਨੀ ਹਨਾ,
ਪੱਕਾ ਤਾਂ ਲਾ ਦੇ ਬਾਹਰ।
ਨਹੀਂ ਜ਼ਿਆਦਾ
ਨਾ, ਉਹ ਜ਼ਿਆਦਾ ਹੋਇਆ। ਹਾਂ, ਸਹੀ ਆ, ਇਦਾਂ ਦਾ ਹੀ ਜਿੰਨਾ ਵੀ ਹੈਗਾ ਕੱਢ ਕੇ ਲੈ ਆਈ ਵੱਡੀ ਚੀਜ਼ ਲਈ।
ਤੇ ਘਿਓ ਉਹ ਫੜੀ, ਉਹ ਫੜ ਲਾ।
ਕਿਉਂ ਹੋਰ ਚਾਹੀਦਾ ਹਜੇ?
ਇਹਦੇ ਪਾਉਣਾ
ਸਾਰਾ ਹੀ ਪੈ ਚੱਲਿਆ ਰੱਜੀ, ਕਿੰਨਾ ਕੁ ਪਾਉਣਾ ਹੋਰ?
ਬਿਲਕੁਲ ਹੀ ਦੋ ਚਮਚੇ।
ਹਾਂ ਲੈ,
ਐਸ ਹੁਣ ਆਪਾਂ ਸਾਰੇ ਨਟਸ ਭੁੰਨ ਲੈਣੇ ਆ ਚੰਗਾ। ਬਾਅਦ ਨਟਸ ਸਾਰੇ ਭੁੰਨ ਲੈਣੇ ਆ। ਬਦਾਮ ਹੋ ਗਏ, ਕਾਜੂ ਹੋ ਗਏ, ਕਾਜੂ ਨਹੀਂ ਸੌਰੀ, ਆ ਕੀ ਕੀ ਆ ਵੇਖ ਲਓ ਯਾਰ।
ਅਖਰੋਟ, ਬਦਾਮ ਤੇ ਤਿਲ, ਵਾਈਟ ਤਿਲ।
ਚਲੋ ਗਾਇਸ, ਆਪਣਾ ਵੇਸਣ ਜਿਹੜਾ ਬਣ ਚੁੱਕਿਆ ਵਾ। ਹਾਂ, ਹੁਣ ਬੰਦ ਕਰ ਦੇ। ਚਾਰ
ਇਹਦੇ ਤੇ ਹੁਣ ਉਹ ਰੱਖਣਾ ਹੈਗਾ। ਹੁਣ ਇਹਦੇ ਵਿੱਚ ਆਪਾਂ ਪਾ ਦਈਏ ਆ ਪਾ ਦਈਏ।
ਬਣ ਗਿਆ ਨਾ?
ਹਾਂ, ਇਹ ਵੀ ਲੈ।
ਪਾ ਦੇ, ਪਾ ਦੇ, ਹੋਰ ਪਾ ਦੇ, ਸਾਰਾ ਪਾ ਦੋ। ਕਿਲੋ ਖੋਆ ਕਿੰਨਾ ਹੀ ਲੈ ਜੀ?
ਅੱਧਾ ਕਿਲੋ।
ਅੱਧਾ ਕਿਲੋ ਖੋਆ ਗਾਇਸ ਆਪਣੇ ਕੋਲ। ਚਾਲ ਜੀ,
ਉਹ ਵੇਖੀ, ਮੈਸ ਵੇਖੀ ਹੁੰਦਾ ਵਾ।
ਵਧੀਆ ਵਧੀਆ, ਗਰਮ ਆ ਨਾ ਤਾਂ ਹੋ
ਹਾਂ,
ਹਨਾ, ਗਰਮ ਗਰਮ ਨਾ ਜ਼ਿਆਦਾ, ਪਹਿਲਾਂ ਇਧਰੋਂ ਫੇਰਨੀ ਬਹੁਤ ਜ਼ਰੂਰੀ ਹੈ।
ਗਿਆ ਜਾਣਾ ਉਹਨੇ ਆਪੇ।
ਇਧਰ ਆ।
ਚੱਲ ਚੱਲ ਬਣਾ
ਚਲੋ ਗਾਇਸ, ਸਾਰੇ ਆਪਾਂ ਡਰਾਈ ਫਰੂਟ ਨੂੰ ਵੇਖੀਏ ਕਚਰਾ ਕਰਦੇ ਹੁਣ। ਕਰ ਕਰਾ ਦਾ।
ਕਰਾ।
ਵੀਰੇ ਮਨਦੀਪ ਨੂੰ
ਓਏ ਗਰਮ ਨਹੀਂ ਗਰਮ ਉੱਤੋਂ ਲਾ ਦੇ ਭਾਵਾਂ। ਹਾਂ,
ਨੇ ਮੇਰੇ ਕੋਲੇ ਆ ਜਿਹੜੀ।
ਸਾਰੇ ਗਾਇਜ਼ ਨਟਸ ਪਾ ਦਾਂਗੇ ਜੋ ਜੋ ਆਪਾਂ ਕੀਤਾ ਸੀ।
ਨਟਸ ਵੀ ਪਾ ਤੇ ਬਈ ਵਿੱਚ। ਹੋਰ ਕੀ ਪਾਉਣਾ ਹੁਣ? ਹੁਣ ਉਹ ਭੁੰਨਣੀ ਨਾ, ਅਲਸੀ ਭੁੰਨਣੀ ਆ।
ਥੋੜਾ ਗੁੜ, ਧਿਆਨ ਨਾਲ ਗੁੜ ਨਾ ਸੁੱਟੋ।
ਹਾਂ, ਨਹੀਂ, ਅਲਸੀ ਹਜੇ ਭੁੰਨਣੀ ਨਹੀਂ ਆ।
ਹੂੰ ਉਹ ਸੱਚ ਕਰ ਲਈ, ਸਾਰਾ ਕੁਝ ਕਰ ਲਿਆ,
ਹਾਂ, ਉਹ ਹੋ ਗਿਆ ਆ, ਸਾਰੇ ਵਿੱਚ ਹੀ ਆ।
ਸਾਰਾ ਕੰਮ ਹੋਇਆ ਪਿਆ, ਹੁਣ ਤਾਂ ਕੋਈ ਕੰਮ ਹੀ ਨਹੀਂ ਆ।
ਸਾਰਾ ਕੁਝ ਮਿਕਸ ਕਰਨਾ ਹੁਣ।
ਹੁਣ ਪਤਾ ਕੀ ਕਰਨਾ ਵਾ ਲਵਪ੍ਰੀਤ?
ਹੂੰ
ਇਹ ਡੇਢ ਗਲਾਸ ਪਾਣੀ ਦਾ ਲੈ ਆ ਬਸ।
ਉਹ
ਦੀ ਗੁੜ ਦੀ ਚਾਹਣੀ ਬਣਾਉਣੀ ਆ ਆਪਾਂ।
ਚੱਲ ਸਾਰਾ ਕੜਾਈ ਚੋਂ ਬਈ ਕੱਢ ਲਿਆ ਵਾ, ਤਾਂ ਹੁਣ ਗੁੜ ਦੀ ਚਾਹਣੀ ਬਣਾਉਣੀ ਹੈ ਇਹ ਕੜਾਈ 'ਚ।
ਹਾਂ,
ਤਾਂ ਤੋਲ ਲਿਆ ਪੂਰਾ ਕਿਲੋ ਪਾਤਾ। ਹੋਰ
ਹੋਰ ਪਾਉਣਾ
ਹੱਥ ਘੱਟ ਹੋਊਗਾ ਕਿ ਨਹੀਂ?
ਕੀ?
ਦੋ ਕਿਲੋ ਹੋ ਜੂ ਗੁੜ ਸਾਰਾ।
ਹਾਂ, ਉਹ ਫੜਾਈ ਆ ਆ
ਚੱਲ ਬਈ ਦੋ ਕਿਲੋ ਗੁੜ ਪਾਤਾ। ਹੁਣ ਪਾਣੀ ਪਾ ਦੋ ਇਹਦੇ 'ਚ।
ਪਾਇਆ ਹੋਇਆ।
ਇੰਨਾ ਕੀ
ਹੂੰ ਬਚ ਗਈ ਹਜੇ, ਇੰਨਾ ਨਹੀਂ ਪਾਣੀ।
ਪੈਣਾ ਪਾਣੀ। ਚੱਲ ਹੁਣ ਗੁੜ ਦੀ ਚਾਹਣੀ ਬਣਾ ਲਈਏ।
ਚਲੋ ਗਾਇਸ, ਹੁਣ ਹੁਣ ਜਿੰਨਾ ਚਿਰ ਨਾ ਤਾਰ ਜਦੋਂ ਬਣ ਜਵੇ ਨਾ, ਉਦੋਂ ਸਮਝੋ ਚਾਹਣੀ ਬਣ ਗਈ। ਹੋ ਗਿਆ ਕੰਮ।
ਹੂੰ ਹੁਣ ਇਹਦੇ ਚ ਆਪਾਂ ਆ ਆ ਪਾ ਦਈਏ ਅਲਸੀ।
ਚਲੋ ਚਲੋ ਗਾਇਸ, ਅਲਸੀ ਪਾਊਗੀ ਹੁਣ ਸਾਰੀ ਆਹ ਵਾਲੀ।
ਇਹਦੇ ਚ ਆਪਾਂ ਅਲਸੀ
ਮੈਂ ਕਹਿੰਦਾ ਰੱਜੀ, ਆਪਾਂ ਨਾ ਸਿਸਟਮ ਦੇਖ ਕੇ। ਚੱਲ ਜੀ, ਘੁਮਾ ਦੇ।
ਪਹਿਲਾਂ ਇੰਨੇ ਨੂੰ ਘੁਮਾ ਦੇ।
ਗੈਸ ਚੱਲਦਾ
ਨਹੀਂ, ਉਹ ਬੰਦ ਕਰਕੇ ਕਰਨਾ।
ਹੁਣ। ਮੈਂ ਕਿਹਾ ਇੰਨੇ ਨੂੰ ਕਰਕੇ ਜ਼ਿਆਦਾ ਹੀ ਨਾ ਪਾਈਏ, ਹਨਾ?
ਹੂੰ
ਪਾ ਦੇ, ਪਾ ਦੇ ਸਾਰਾ, ਪਾ ਦੇ, ਪਾ ਦੇ, ਪਾ ਦੇ, ਪਾ ਦੇ।
ਇਹ ਵੀ ਜ਼ਿਆਦਾ ਬਹੁਤ ਆ।
ਪਾ ਦੇ। ਇਹ ਕੀ ਕਰਨ ਲੱਗ ਪਿਆ?
ਵਾ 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 ਵਾ।
ਇਹ ਸਾਰਾ ਪਾਏਗਾ ਜਿਸ ਕਰਨ।
ਮੈਂ ਕਿਹਾ ਜ਼ਿਆਦਾ ਨਾ ਹੋ ਜੇ।
ਮੈਂ ਆਪ ਕਹਿੰਦਾ ਲਿਮਟ ਚੀਜ਼ ਚ ਰਵੇ।
ਹੂੰ ਹੂੰ
ਤੂੰ ਮੈਨੂੰ ਪਤਾ ਰਮਨ ਉਹਨਾਂ ਲਈ ਕਰਦੀ ਪਈ ਸਾਰਾ, ਉਹਨਾਂ ਲਈ ਬਣਾਉਣੀ ਪਈ ਨਾ।
ਸਾਰਾ ਹਾਂ ਹਾਂ, ਉਹਨਾਂ ਨੇ ਕਿਹਾ ਸੀ
ਉਹਨਾਂ ਨੂੰ ਨਹੀਂ ਇਹ ਚੀਜ਼ ਪਸੰਦ।
ਉਹ ਰੁਕ ਜਾ,
ਰਮਨ ਨੂੰ
ਸਾਨੂੰ ਪੇ।
ਰੁਕ ਜਾ, ਟੇਸਟ ਵੇਖ ਲੈਂਦੇ ਰੱਜੀ, ਰੁਕ ਰੁਕ ਜਾ, ਰੁਕ।
ਆਹ ਨਹੀਂ ਪਸੰਦ ਵੇਸਣ। ਵੇ
ਰੁਕ ਜਾ, ਸਹੀ ਗੱਲ ਆ ਉਹਦੀ। ਜਿਸ ਕਹਿੰਦਾ ਸਿਸਟਮ ਚੈੱਕ ਕਰ ਲਾ, ਨਹੀਂ ਤਾਂ ਆਪਾਂ ਕੱਢ ਲਾਂਗੇ ਜੋ ਚੀਜ਼ ਨਹੀਂ ਸਹੀ।
ਮਿਕਸ ਵੀ ਨਹੀਂ ਕੀਤਾ ਤੇ।
ਠੀਕ ਆ, ਇੱਕ ਮਿੰਟ ਰੁਕ, ਹਲਾਈ ਨਾ।
ਹੂੰ,
ਹਾਏ
ਟੇਸਟ ਵਧੀਆ ਹਜੇ ਨਾ ਭੁੱਲ ਜਵੇ ਫਿਰ ਚੰਗੀ ਤਰ੍ਹਾਂ।
ਹਾਏ।
ਠੀਕ ਗਾਇਸ, ਹੁਣ ਪਿੰਨੀਆਂ ਵੱਟਦੇ ਪਏ ਆ, ਬਣ ਗਿਆ ਬਹੁਤ ਵਧੀਆ, ਸਵਾਦ ਬਹੁਤ ਲੱਗੀਆਂ। ਬਾਕੀ ਹੁਣ ਵੱਟ ਲੈਣ, ਮੈਂ ਟੇਸਟ
ਰੱਜੀ, ਵਧੀਆ ਤਰੀਕੇ ਨਾਲ ਵਾਟਾਂ।
ਮੈਨੂੰ ਇਦਾਂ ਦੀਆਂ ਆਉਂਦੀਆਂ ਵੱਟਣੀਆਂ।
ਵੇਖਾਂਗੇ ਇਹਨਾਂ ਦਾ। ਦੇਖੋ, ਵੱਟ ਲਓ, ਵੱਟ ਲਓ, ਵੱਟ ਲਓ।
ਨਹੀਂ ਜੀ,
ਹੁਣ ਵੇਖਦੇ ਘੈਂਟ ਵੱਟਦਾ ਤੁਹਾਡੇ ਚੋਂ।
ਹੁਣ ਇੱਥੇ ਇਹ ਵੀ ਕੰਪੀਟੀਸ਼ਨ।
ਨਾ ਉਹਨੇ ਵੇਖੀ ਵੱਟੀ।
ਮੈਂ ਦੋ ਸਾਲ ਲਾਊ ਫਿਰ ਵੱਟਣ ਤੇ।
ਨਹੀਂ ਨਹੀਂ,
ਇਹ ਕਿਹੜਾ ਟਿੱਕੀ ਆ,
ਵਧੀਆ ਹੋ।
ਪਤਾ ਵੀ ਲੱਗੇ ਪਿੰਨੀ ਆ। ਪਿੰਨੀ ਪਿੰਨੀ
ਪਿੰਨੀ ਪਿੰਨੀ ਪਿੰਨੀ ਲਾਲ।
ਪਿੰਨੀ ਲਾ ਲੈ ਆ ਇੱਕ ਮੋਟੀ ਭੈਂਸ। ਗਰਮ ਵੀ ਆ।
ਚੱਲ
ਨਹੀਂ ਨਹੀਂ,
ਉਹ ਕਿੱਥੇ ਕੜਛੀ ਜੀ ਦੇ ਰਾਪੇ ਤਾਂ। ਬੀਬੀ ਗਾਇਸ, ਬੀਬੀ ਕਹਿੰਦੀ ਮੈਨੂੰ ਪਾ ਕੇ ਦਵੋ, ਤੇ ਅਸੀਂ ਹੈਲਥ ਦੇ ਅਕੋਰਡਿੰਗ ਚਾਹੁੰਦੇ ਨਾ ਦਈਏ, ਕੀ ਕਰਗੇ?
ਤੇ ਇੱਧਰ ਵ- ਵੱਟਦੇ ਪਏ ਆ ਪਿੰਨੀਆਂ ਤੇ ਦੇਖ ਲਓ, ਤੇ ਬਾਕੀ ਬਹੁਤ ਵਧੀਆ ਵਧੀਆ ਹਨਾ ਸਵਾਦ। ਡੈਡੀ, ਕਿਵੇਂ ਫਿਰ ਟੇਸਟ ਆ?
ਹੂੰ
ਹਾਂ, ਸਵਾਦ ਆ ਲੱਗੀ ਪਿੰਨੀ?
ਬਹੁਤ ਨਜ਼ਾਰਾ।
ਨਿਆਰਾ ਲੱਗੀ। ਹਾਂ, ਕੀ ਵਿੱਚੋਂ ਨਟਸ ਕੱਢ ਕੱਢ ਕੇ ਖਾਈ ਉਹਨੇ।
ਮੈਂ ਖਾਧਾ ਜਿਹੜਾ ਤੁਸੀਂ ਖੋਆ ਖਣੀ ਕੀ ਉਹ ਵਧੀਆ ਲੱਗਦਾ ਹੋਵਾ।
ਗੈਸ ਮਾਣੋ ਨਾ, ਉਹ ਉੱਥੇ ਫਸ ਗਈ ਆ ਤੇ ਰੋਸਕੋ ਨੂੰ ਆਉਣ ਨਹੀਂ ਦਿੰਦਾ ਪਿਆ। ਦੇਖੋ, ਰੋਸਕੋ ਰਾਹ ਚੋਂ ਲੰਘਣ ਨਹੀਂ ਦਿੰਦਾ ਉਹਨੂੰ ਪਿਆ। ਲੈ
ਬਸ ਚਲੋ, ਤੇ ਕੀ ਨਹੀਂ ਆਇਆ ਤੈਨੂੰ? ਬਾਹ ਬਾਹ ਬਾਹ, ਕੀ ਕੀ ਨਹੀਂ ਆਇਆ? ਦੱਸ, ਬੰਦ ਕਰ। ਬਸ ਬੰਦ ਨਹੀਂ ਹੋਣਾ ਨਾ, ਇਹ ਫਿਰ ਚੱਲ ਦੋ ਵਾਰੀ ਨਹੀਂ ਚੋਣਾ ਪਿਆ ਜਦੋਂ।
ਪੈਕ।
ਚਲੋ ਗਾਇਸ, ਬੀਬੀ ਨੂੰ ਅੱਗੇ ਦੋ ਤਿੰਨ ਛੱਲੀਆਂ ਅਹ ਮਤਲਬ ਅਸੀਂ ਪਿੰਨੀਆਂ ਦਿੱਤੀਆਂ ਵਾ, ਬੀਬੀ ਕਹਿੰਦੀ ਹੋਰ ਦੋ। ਹੈਲਥ ਨੂੰ ਵੇਖ ਕੇ ਕਿਹਾ ਨਹੀਂ ਦੇਣੀਆਂ, ਤਾਂ ਜੋ ਬੀਬੀ ਕੀ ਕਰਦੀ ਆ, ਆਪਾਂ ਦੇਣੀ ਨਹੀਂ ਪਰ। ਆ ਜਾ ਬੀਬੀ। ਵੇਖੋ ਗਾਇਸ, ਬੀਬੀ ਦਾ ਦਿਲ ਕਰਦਾ ਵਾ ਖਾਣ ਨੂੰ। ਤਿੰਨ ਪਿੰਨੀਆਂ ਖਵਾ ਚੁੱਕੇ ਆ ਹੈਲਥ ਲਈ।
ਆਹੋ, ਕੋਈ
ਮੰਮੀ ਨੂੰ ਪੁੱਛ ਲੈ ਦੇਣੀ ਕਿ ਨਹੀਂ।
ਇਹ ਮੰਮੀ ਨੂੰ ਪੁੱਛ ਲਈਏ।
ਚੱਲ ਪੁੱਛ ਲਾ।
ਮੰਮੀ,
ਓ ਇਹ ਤਾਂ ਤੰਗ ਕੀਤਾ। ਅੱਛਾ, ਜਿਹੜੀਆਂ ਹੱਥ ਪਿੰਨੀਆਂ ਇਹ ਚੰਗੀਆਂ ਕਿ ਮਾੜੀਆਂ?
ਬੀਬੀ, ਇਹਦੇ 'ਚ ਦੇਸੀ ਘਿਓ ਬਹੁਤ ਪਾਇਆ ਵਾ। ਤੂੰ ਕਿਹੜਾ ਕੋਈ ਕੰਮ ਕਰਦੀ, ਹਲ ਵਾਹੁਣੀ ਆ ਤੂੰ?
ਆਹੋ,
ਚਾ ਇੱਕ ਵਾਰੀ ਪੁੱਛ ਲਈਏ ਮੰਮੀ ਨੂੰ।
ਉਹਨੂੰ ਪਤਾ ਵਾ।
ਚੱਲ ਇੱਕ ਪੁੱਛ ਲੈਨੇ ਬੀਬੀ, ਉਹਨੇ ਤੇਰਾ ਚੰਗਾ ਹੀ ਸੋਚਣਾ।
ਮੰਮੀ ਨੂੰ ਪੁੱਛ ਲੈ ਚੱਲ।
ਚੱਲ ਠੀਕ।
ਆਹੋ,
ਮੰਮੀ ਚੁੱਪ, ਡੈਡੀ ਬੰਦ ਕਰੀ।
ਉਹਨੂੰ ਥੋੜਾ ਪਤਾ ਵਾ।
ਮੰਮੀ, ਬੀਬੀ ਨੂੰ ਪਿੰਨੀ ਦੇ ਦਾ।
ਆਂਦੀ
ਨਹੀਂ, ਉਹ ਕਹਿੰਦੀ ਇਹਨੂੰ ਨਾ ਦੇਈ ਹੁਣ।
ਆਂਦੀ ਇੱਕ ਇੱਕ ਕਰਕੇ ਦੇ ਦਿਓ।
ਆ ਆ ਅੱਛਾ, ਆ ਜਿਹੜੀ ਪਿੰਨੀ ਆ ਇਹ ਸਾਰੇ ਸਾਰੇ ਖਾਂਦੇ।
ਆਹੋ
ਨਹੀਂ ਬੀਬੀ, ਖਾਂਦੇ ਤਾਂ ਸਾਰੇ ਆ, ਮੰਨਿਆ।
ਹਾਂ।
ਤੂੰ ਤਿੰਨ ਪਿੱਲੀਆਂ ਪਹਿਲਾਂ ਵੀ ਖਾਧੀਆਂ ਵਾ ਤੇ ਹੁਣ ਤੂੰ ਆ ਵੀ
ਇੱਧਰ
ਉਹ ਉਹ ਉਹ
ਖਾ।
ਸਿਆਪਾ ਪਿਆ ਆ ਉਹਨੂੰ ਬਿੱਲੀ ਨੂੰ ਡੈਡੀ,
ਕੜੀਆਂ ਆ ਨਹੀਂ ਆਣੀਆਂ।
ਮਤਲਬ ਸਹੀ ਆ ਨਾ ਤੇਰੇ ਲਈ?
ਇੱਧਰ ਬਿੱਲੀ ਨੂੰ ਸਿਆਪਾ ਆ। ਅਮਨ ਨੇ ਤੈਨੂੰ ਮੈਂ ਇੱਧਰ ਦੇਖ।
ਤੇ ਹੋਰ।
ਫੜ ਫਿਰ ਖਾ ਦੇ ਦਾਂ।
ਕਿੱਥੇ ਆ?
ਮੰਮੀ ਨੂੰ ਪੁੱਛ ਲਾ ਵੈਸੇ।
ਬੀਬੀ, ਫਿਰ ਨਾ ਮੇਰੀ ਗੱਲ ਸੁਣ, ਮੈਂ ਦੇ ਦੇਣਾ ਇੱਥੇ, ਮੈਂ ਤੋੜਨੀ ਵੀ ਆ ਫੜ ਕੇ।
ਆਹੋ, ਤੋੜਦੀ
ਮਾਰ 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 ਮਾਰ।
ਹੈ
ਤੋੜਦੀ।
ਮੰਮੀ ਨੂੰ ਪੁੱਛ ਲੈ ਇੱਕ ਵਾਰੀ।
ਉਹ ਆ ਇਹਨਾਂ ਨੇ ਤੰਗ ਕੀਤਾ ਆ।
ਮੰਮੀ ਨੂੰ ਤੂੰ
ਯਾਰ,
ਇੱਕ ਡਰ ਵੀ ਲੱਗਦਾ ਵਾ। ਇੱਕ ਮਿੰਟ, ਫਿਰ ਇਹਦੇ ਚ ਵੀ ਚਾਰ ਵਧੀਆ ਵਧੀਆ ਪਾ ਦਾਂ।
ਕਿਹੜਾ ਚਾਰ?
ਉਹਨੇ ਕਿਹਾ ਵਿਚਾਰ ਸੋਚ ਵਧੀਆ ਵਧੀਆ ਪਾ ਦੇ।
ਵਧੀਆ, ਇਹਦੇ ਤੇ ਸੋਚ ਵਧੀਆ ਪਾ ਦਈਏ।
ਕਹਿੰਦੀ ਚਾਰ।
ਚੱਲ ਇਹ ਇਧਰ ਤੂੰ ਹੀ ਕਹਿ, ਤੂੰ ਕਹਿ ਇਹ ਪਿੰਨੀ ਬਹੁਤ ਵਧੀਆ ਕਹਿ।
ਆਹੋ, ਵਧੀਆ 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 ਵਧੀਆ।
ਹਾਂ, ਇਹ ਕਹਿ ਇਹ ਮੇਰੇ ਅੰਦਰ ਜਾਊਗੀ ਨਾ ਜਦੋਂ ਤੇ ਮੇਰਾ ਸਾਰਾ ਸਰੀਰ ਠੀਕ ਹੋ ਜਾਣਾ।
ਆਹੋ, ਤੇ ਸਾਰਾ ਸਰੀਰ ਸਾਰਾ ਤਿਆਰ ਹੋ ਗਿਆ।
ਸਾਰਾ ਸਰੀਰ ਖਰਾਬ ਹੋ ਜਾਣਾ। ਬੀਬੀ, ਉਲਟ ਨਹੀਂ ਬੋਲਣਾ।
ਆਏ ਆਏ ਬੀਬੀ, ਆ ਲੈ ਚਾਹ, ਚਾਹ ਲੈ ਲੈ।
ਇਹ ਕੀ?
ਉਹ ਕਿਹਾ ਠੀਕ ਹੋ ਜਾਣਾ, ਕਹਿੰਦੀ ਖਰਾਬ ਹੋ ਜਾਣਾ।
ਨਹੀਂ ਬਈ ਕਾਰ ਕੂਰਾ ਸਰੀਰ ਤਾਂ ਇਹ ਕਾਰ ਹੀ ਆ। ਆ ਲਓ ਫਿਰ, ਖਾ ਲਓ ਬੀਬੀ।
ਚਲ ਦੇ ਦਿਓ।
ਚਲੋ ਬੀਬੀ ਨੂੰ ਆਪਾਂ ਵਧੀਆ ਹੀ ਬਣਾ ਦਈਏ।